ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਆਪਾਂ ਸਾਰੇ ਜਾਣਦੇ ਆ, ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਤੇ ਸਾਲਾਨਾ ਦੁੱਧ ਦਾ ਲੰਗਰ ਲਾਇਆ ਜਾਂਦਾ ਵਾ ਇਹ ਪਿੰਡ ਦਿਆਲਪੁਰ ਵੱਲੋਂ, ਔਰ ਸਾਡੇ ਸਰਪੰਚ ਸਾਹਿਬ ਨਾਲ ਖੜੇ ਆ। ਅਸੀਂ ਹਰ ਵਾਰ ਇੱਥੇ ਦਰਸ਼ਨ ਕਰਨ ਵਾਸਤੇ ਆਉਂਦੇ, ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਜਿਹੜਾ ਇਹਨਾਂ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਆ। ਤੇ ਬਈ ਇੱਥੇ ਦੁੱਧ ਪੀਣਾ ਬਹੁਤ ਸੌਖਾ, ਪਰ ਜਿਹੜਾ ਦੁੱਧ ਮੋਤੀ ਰਾਮ ਮਹਿਰੇ ਨੇ ਉਹਨਾਂ ਮਹਾਨ ਯੋਧਿਆਂ ਵਾਸਤੇ ਪਰਉਪਕਾਰ ਕੀਤਾ ਨਾ, ਜਿਹੜਾ ਸਿੱਖ ਪੰਥ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਗਿਆ ਵੀ ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਆਇਆ। ਉਹਨੇ ਦੁੱਧ ਪਿਆਉਣ ਦੀ ਜਿਹੜੀ ਸਜ਼ਾ ਪਤਾ ਕੀ ਸੀ? ਕੋਹਲੂ ਦੇ ਵਿੱਚ ਪੀੜਿਆ ਗਿਆ। ਉਹ ਆ ਗੁਰੂ ਦਾ ਸਿੱਖ, ਉਹਨੇ ਸਿੱਖੀ ਸਿਦਕ ਨਿਭਾਇਆ, ਗੁਰੂ ਤੋਂ ਬੇਮੁਖ ਨਹੀਂ ਹੋਇਆ ਔਰ ਆਪਣੇ ਬਚਨਾਂ ਦਾ ਬਲੀ ਰਿਹਾ। ਚਾਹੁੰਦਾ ਝੁਕ ਸਕਦਾ ਸੀ, ਸਰਕਾਰ ਦਾ ਬਣ ਸਕਦਾ ਸੀ, ਪਰ ਉਹ ਬਣਿਆ ਨਹੀਂ। ਉਹਨੇ ਕਿਹਾ ਸਿਰ ਗੁਰੂ ਦਾ।
ਤੇ ਗੁਰੂ ਤੋਂ ਬੇਮੁਖ ਹੋਣ ਵਾਲੇ ਜਿਹੜੇ ਦਰ ਦਰ ਭਟਕਦੇ ਤੇ ਗੁਰੂ ਨੂੰ ਆਪਣਾ ਬਣਾਉਣ ਵਾਲੇ, ਤੇ ਜਿਹਨੂੰ ਗੁਰੂ ਆਪਣਾ ਬਣਾ ਲੈਂਦਾ, ਫਿਰ ਐਦਾਂ ਫਿਰ ਹਰ ਸਾਲ ਉਹਨਾਂ ਦੀਆਂ ਯਾਦਾਂ ਮਨਾਈਆਂ ਜਾਂਦੀਆਂ। ਸੋ ਹਰ ਸਾਲ ਇਹ ਲੰਗਰ ਦੇ ਵਿੱਚ ਵੱਡੀਆਂ ਸੇਵਾਵਾਂ ਹੁੰਦੀਆਂ। ਸੋ ਸਾਡੇ ਮਨਜੀਤ ਸਿੰਘ ਜੀ ਮਾਨ ਭਰਾ, ਸੋਹਣ ਮਾਨ ਸਾਡਾ ਭਰਾ, ਤੇ ਵਕੀਲ ਸਾਹਿਬ ਵੀ ਆਏ ਆ ਨਾਲ। ਹਾਂਜੀ, ਮਾਨ ਢਾਬੇ ਵਾਲੇ, ਜਿੱਦਾਂ ਕਿ ਆਪਾਂ ਸਾਰੇ ਜਾਣਦੇ ਆ, ਮੇਨ ਰੋਡ ਦੇ ਉੱਤੇ ਮਾਨ ਢਾਬੇ ਦੋ ਆਉਂਦੇ ਆ, ਇੱਕ ਕਾਹਲਵਾਂ ਲਾਗੇ ਆ, ਇੱਕ ਆ ਦਿਆਲਪੁਰ ਤੋਂ ਥੋੜ੍ਹਾ ਜਿਹਾ ਗਾਂਹ ਨੂੰ ਜਾਈਏ, ਅਗਲੇ ਪਾਸੇ ਆ ਕੇ ਇਹ ਆਪਣਾ ਉਹ ਢਾਬਾ ਆਉਂਦਾ। ਸੋ ਮੇਰੇ ਭਰਾਓ, ਸੇਵਾ ਕਰਨੀ, ਮਹਾਰਾਜ ਕਹਿੰਦੇ, ਸੇਵਾ ਕਰਨੀ ਵੱਡੇ ਭਾਗਾਂ ਦੀ ਨਿਸ਼ਾਨੀ ਆ। ਬਹੁਤ ਸਾਰੇ ਲੋਕਾਂ ਨੂੰ ਬਹੁਤ ਕੁਝ ਦਿੱਤਾ ਵਾ, ਲੇਕਿਨ ਉਹ ਕਿਸੇ ਨੂੰ ਕੋਈ ਦੇ ਨਹੀਂ ਸਕਦੇ, ਨਾ ਉਹ ਵੰਡ ਕੇ ਛਕ ਸਕਦੇ ਆ ਤੇ ਨਾ ਉਹ ਕਿਸੇ ਵਾਸਤੇ ਕੁਝ ਕਰ ਸਕਦੇ ਆ। ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੁੰਦੀ ਜਿਹੜੇ ਆਪਣੇ ਵੱਡਿਆਂ ਨੂੰ ਯਾਦ ਰੱਖਦੇ ਆ। ਔਰ ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਦੀ ਵੱਡੀ ਕਮਾਈ ਆ, ਇਤਿਹਾਸ ਦੇ ਸੁਨਹਿਰੀ ਅੱਖਰਾਂ ਵਿੱਚ ਜਿਨ੍ਹਾਂ ਦਾ ਨਾਮ ਲਿਖਿਆ ਗਿਆ, ਜਦੋਂ ਆਪਾਂ ਛੋਟੇ ਸਾਹਿਬਜ਼ਾਦਿਆਂ ਦੀ ਦਾਸਤਾਨ ਸਟੇਜਾਂ ਦੇ ਉੱਤੋਂ ਗਾਉਂਦੇ ਆ ਤੇ ਧੰਨ ਬਾਬਾ ਮੋਤੀ ਰਾਮ ਮਹਿਰਾ ਕਹਿ ਕੇ ਆਪਾਂ ਉਹਨਾਂ ਨੂੰ ਸੰਬੋਧਨ ਹੁੰਦੇ ਆ ਔਰ ਉਹਨਾਂ ਦੇ ਪਰਿਵਾਰ, ਉਹਨਾਂ ਦਾ ਛੋਟਾ ਜਿਹਾ ਬੱਚਾ, ਉਹਨਾਂ ਦੀ ਮਹਾਨ ਕੁਰਬਾਨੀ ਨੂੰ ਆਪਾਂ ਸਜਦਾ ਕਰਦੇ ਆ। ਸੋ ਮੇਰੇ ਵੀਰੋ ਭਰਾਓ, ਜਿੰਨੇ ਵੀ ਤੁਸੀਂ ਪੰਜਾਬ 'ਚ ਨਹੀਂ, ਦੇਸ਼ਾਂ ਪ੍ਰਦੇਸ਼ਾਂ 'ਚ ਵਸਦੇ ਹੋ, ਜਦੋਂ ਵੀ ਇਹਨਾਂ ਮਹਾਨ ਸੂਰਬੀਰ ਯੋਧਿਆਂ ਦੀ ਯਾਦ ਨੂੰ ਆਪਾਂ ਤਾਜ਼ਾ ਕਰਦੇ ਆ, ਪੈਸਿਆਂ ਨਾਲ ਤੇ ਆਪਾਂ ਚੀਜ਼ਾਂ ਖਰੀਦ ਸਕਦੇ ਆ, ਲੇਕਿਨ ਸਿਮਰਨ ਦੇ ਨਾਲ ਆਪਾਂ ਇਹਨਾਂ ਸ਼ਹੀਦਾਂ ਨੂੰ ਪ੍ਰਗਟ ਵੇਖ ਸਕਦੇ ਆ। ਸੋ ਜਿਵੇਂ ਕਿ ਇੱਥੇ ਬੜੀ ਵੱਡੀ ਕਿਰਪਾ ਕੀਤੀ ਹੈ ਵੀ ਸ਼ੇਰੇ ਪੰਜਾਬ ਸਪੋਰਟਸ ਕਲੱਬ ਵੱਲੋਂ, ਜਿਵੇਂ ਗੁਰਮਤਿ ਦਾ ਵਿਦਿਆਲਾ ਵੀ ਹੈ, ਜਿਵੇਂ ਸਪੋਰਟਸ ਆਪਾਂ ਕਹਿ ਸਕਦੇ, ਨੌਜਵਾਨਾਂ ਨੂੰ ਕਬੱਡੀ ਖਿਡਾਉਣੀ ਔਰ ਗੁਰੂ ਦੇ ਲੜ ਲਾਉਣਾ, ਚੰਗੀ ਵਿੱਦਿਆ ਦੇ ਨਾਲ ਉਹਨਾਂ ਨੂੰ ਉਹ ਬੁੱਧੀ ਦੇਣੀ ਜਿਸ ਬੁੱਧੀ ਤੋਂ ਅੱਜ ਬਹੁਤ ਪੰਜਾਬ ਵਾਂਝਾ। ਗੁਰੂ ਨਾਲ ਜੁੜਨਾ, ਗੁਰੂ ਦੀ ਮੱਤ ਅਨੁਸਾਰ ਚੱਲਣਾ, ਸੱਚ ਤੇ ਪਹਿਰਾ ਦੇਣਾ, ਇਹ ਵਿਦਿਆਲਿਆਂ ਵਿੱਚੋਂ ਸਿਖਾਇਆ ਜਾਂਦਾ ਤੇ ਮੈਦਾਨ ਦੇ ਵਿੱਚੋਂ ਸਾਨੂੰ ਲੜਨਾ ਤੇ ਜੂਝਣਾ ਸਿਖਾਇਆ ਜਾਂਦਾ। ਸੋ ਮੈਂ ਇਸ ਗੱਲ ਤੇ ਸਰਪੰਚ ਸਾਹਿਬ ਨੂੰ ਵਧਾਈ ਦਿੰਦਾ ਕਿ ਤੁਸੀਂ ਇਹਨਾਂ ਬੱਚਿਆਂ ਨੂੰ ਸਾਂਭ ਰਹੇ ਹੋ ਤੇ ਨਾਲ ਨਾਲ ਆਪਣੇ ਵੱਡਿਆਂ ਦੀਆਂ ਆਪਾਂ ਯਾਦਾਂ ਮਨਾ ਰਹੇ ਹਾਂ। ਸੋ ਗੁਰੂ ਕਿਰਪਾ ਕਰੇ, ਸਾਰੇ ਮੇਰੇ ਭਰਾ ਜਿੱਥੇ ਵੀ ਵਸਦੇ ਹੋ, ਜਿੰਨਾ ਹੋ ਸਕੇ ਇਹਨਾਂ ਮਹਾਨ ਯੋਧਿਆਂ ਨੂੰ ਯਾਦ ਕਰਨ ਵਾਸਤੇ ਮੂਲ ਮੰਤਰ, ਗੁਰ ਮੰਤਰ, ਚੌਪਈ ਸਾਹਿਬ, ਆਨੰਦ ਸਾਹਿਬ, ਜਿੰਨਾ ਤੁਸੀਂ ਪਾਠ ਕਰ ਸਕਦੇ ਆ, ਵੱਧ ਤੋਂ ਵੱਧ ਕਰੋ ਤੇ ਇਹਨਾਂ ਦੀਆਂ ਖੁਸ਼ੀਆਂ ਲਓ। ਬਾਕੀ ਬਈ ਆਹ ਜਿਹੜੇ ਲੰਗਰ ਆ, ਇਹ ਬਾਬੇ ਨਾਨਕ ਨੇ ਕਿਰਪਾ ਕੀਤੀ ਆ, ਇਹ ਚੱਲਦੇ ਰਹਿਣੇ ਆ। ਇਹ ਮਾਨ ਢਾਬੇ ਵਾਲਾ ਸਾਡਾ ਭਰਾ ਮਾਨ, ਮਨਜੀਤ ਸਿੰਘ ਮਾਨ ਤੇ ਸੋਹਣ ਸਿੰਘ ਮਾਨ ਸਾਡਾ ਭਰਾ, ਇਹ ਕਹਿੰਦੇ ਜਿੰਨਾ ਚਿਰ ਜਿਉਂਦੇ ਆ ਬਾਬਾ ਜੀ, ਓਨਾ ਚਿਰ ਤੇ ਲੰਗਰ ਚੱਲਣਾ ਹੀ ਚੱਲਣਾ। ਤੇ ਪਰ ਮੈਂ ਇੱਕ ਗੱਲ ਕਹਿਣਾ ਵਾਂ, ਬੰਦੇ ਦਾ ਕੀ, ਮਿੱਟੀ ਦੀ ਢੇਰੀ ਆ, ਅੱਜ ਹੈਗੇ ਦੁਨੀਆ ਤੇ, ਭਲਕੇ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ, ਪਰ ਜਿਹੜੇ ਇਹ ਲੰਗਰ ਆ ਨਾ, ਇਹਨਾਂ ਲੰਗਰਾਂ ਨੇ ਹਮੇਸ਼ਾ ਯਾਦ ਤਾਜ਼ਾ ਕਰਨੀ ਆ ਵੀ ਫਲਾਣੇ ਜਿਹੜੇ ਸੀ ਉਹ ਆਪਣੇ ਵੱਡਿਆਂ ਨੂੰ ਯਾਦ ਰੱਖਦੇ ਸੀ ਔਰ ਉਹਨਾਂ ਦੇ ਹੁਕਮ ਦੇ ਅੰਦਰ ਚੱਲਦੇ ਸੀ ਤੇ ਉਹਨਾਂ ਦੇ ਹੁਕਮ ਦੇ ਅਨੁਸਾਰ ਦੁੱਧ ਦੇ ਲੰਗਰ ਇਦਾਂ ਹੀ ਪ੍ਰਵਾਹ ਚੱਲਦੇ, ਇਦਾਂ ਹੀ ਚੱਲਦੇ ਰਹਿਣਗੇ। ਅਰਦਾਸ ਕਰਦੇ ਗੁਰੂ ਕਿਰਪਾ ਕਰੇ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਸ਼ਹੀਦ ਸਿੰਘ ਅਮਰੀਕ ਸਿੰਘ ਸਾਰਿਆਂ ਦੀਆਂ ਝੋਲੀਆਂ ਭਰ ਦੇਣ। ਆਓ ਉਹਨਾਂ ਮਹਾਨ ਯੋਧਿਆਂ ਨੂੰ ਇੱਕ ਵਾਰੀ ਨਤਮਸਤਕ ਹੋਈਏ ਤੇ ਸਾਰੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।